ਇਹ ਦੋ ਤਸਵੀਰਾਂ ਉਹਨਾਂ ਨੌਜਵਾਨਾਂ ਦੀਆਂ ਨੇ ਜਿਨ੍ਹਾਂ ਦੀ ਹੁਣ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਦੋਸਤ ਸਨ ਤੇ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲਾ ਵੱਲੋਂ ਮਾਛੀਵਾੜਾ ਵੱਲ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਇਹਨਾਂ ਦਾ ਵਾਹਨ ਹਾਦਸੇ ਦਾ ਸ਼ਿਕਾਰ ਹੋ ਗਿਆ। ਜਾਣਕਾਰੀ ਅਨੁਸਾਰ ਅੱਖਾਂ ਦੇ ਵਿੱਚ ਲਾਈਟ ਪੈਣ ਦੇ ਕਾਰਨ ਇਹਨਾਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ, ਜਿਸ ਕਾਰਨ ਇਹਨਾਂ ਦੋਨਾਂ ਨੌਜਵਾਨਾਂ ਦੀ ਮੌਤ ਹੋ ਗਈ ਹੈ। ਜਦ ਤੜਕਸਾਰ ਇਹਨਾਂ ਦੋਨਾਂ ਨੌਜਵਾਨਾਂ ਨੂੰ ਸੜਕ ਕਿਨਾਰੇ ਡਿੱਗਿਆ ਪਿਆ ਦੇਖਿਆ ਤਾਂ ਰਾਹਗੀਰਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ ਤੇ ਦੋਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਹਸਪਤਾਲ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ, ਜਦਕਿ ਪੁਲਿਸ ਨੇ ਅਣਪਛਾਤੇ ਵਾਹਨ ਤੇ ਉਸਦੇ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਉਧਰ ਇਹਨਾਂ ਦੋਨਾਂ ਨੌਜਵਾਨਾਂ ਦੀ ਪਹਿਚਾਣ ਹੋਈ ਹੈ। ਇੱਕ ਨੌਜਵਾਨ ਦਾ ਨਾਮ ਹਰਸ਼ਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜੋ ਸਾਲ ਕੁ ਪਹਿਲਾਂ ਹੀ ਵਿਆਹਿਆ ਹੋਇਆ ਸੀ, ਜਦਕਿ ਦੂਸਰੇ ਦਾ ਨਾਮ ਗੁਰਵਿੰਦਰ ਸਿੰਘ ਹੈ, ਜੋ ਅਜੇ ਕੁਆਰਾ ਸੀ ਅਤੇ ਮਾਪੇ ਉਸਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸਨ ਤੇ ਹੁਣ ਇਹਨਾਂ ਦੋਨਾਂ ਨੌਜਵਾਨਾਂ ਦੀ ਮੌਤ ਹੋ ਗਈ ਹੈ।
ਇਹ ਮੇਰੇ ਅਹ, ਭਤੀਜੇ ਦਾ ਜੀ, ਮੈਂ ਤਾਇਆ ਲੱਗਦਾ ਉਹਦਾ ਜੀ, ਗੁਰਵਿੰਦਰ ਗੁਰਵਿੰਦਰ ਸਿੰਘ ਉਹਦਾ ਮੁੰ- ਨਾਮ ਮੁੰਡੇ ਦਾ ਜੀ, ਰਵੀ, ਗੁਰਵਿੰਦਰ ਸਿੰਘ ਰਵੀ ਨਾਮ ਹੈ ਜੀ। ਇਹ ਰਾਤ ਇਹ ਕੱਲ੍ਹ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸਮਰਾਲੇ ਤੋਂ ਗੜ੍ਹੀ ਦੇ ਪੁਲ ਤੋਂ ਮਲਵਾ ਰਹੇ ਸੀ, ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਦੀ ਕਹਿ- ਵੀ ਸਾਨੂੰ ਪਤਾ ਲੱਗਿਆ ਵੀ ਰਾਤ ਇਹਨਾਂ ਦੀ ਦੁਰਘਟਨਾ, ਐਕਸੀਡੈਂਟ ਹੋ ਗਿਆ ਇਹਨਾਂ ਦਾ। ਸਾਨੂੰ ਸਵੇਰੇ ਸਾਢੇ ਅੱਠ ਵਜੇ ਪਤਾ ਲੱਗਿਆ ਵੀ ਤੁਹਾਡੇ ਭਤੀਜੇ ਦੀ ਵੀ ਇੱਕ ਕਹਿੰਦੀ ਐਕਸੀਡੈਂਟ ਹੋ ਗਿਆ, ਵੀ ਉਹਨਾਂ ਤੇ ਵੀ ਜਾ ਕੇ ਦੇਖੋ। ਜਦੋਂ ਆ ਕੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਹਨਾਂ ਦੀਆਂ ਲਾਸ਼ਾਂ ਕੋਲ ਪਈਆਂ ਸੀ, ਦੋ ਲਾਸ਼ਾਂ ਪਈਆਂ ਸੀ।
ਦੋ ਜਣੇ ਸੀਗੇ ਜੀ?
ਤੇ ਜਣੇ ਦਾ ਦੋਸ਼ ਹੀ ਵਿੱਚ ਵਿੱਚ ਬੰਦਾ ਜਾਂ ਤੀਜਾ ਕੋਈ ਹੋਰ ਦੱਸਦੇ ਨੇ, ਸਾਨੂੰ ਇਹ ਪਤਾ ਕੋਈ ਨਹੀਂ ਕੋਈ ਨਹੀਂ।
ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਮੌਕੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ।
ਅਹ ਵਾਕਿਆ ਰਾਤ ਹੈਗਾ ਜੀ ਇੱਕ ਦੋ ਵਜੇ ਦਾ, ਯਾਨੀ ਪਤਾ ਰਾਹਗੀਰ ਨੇ ਕਿਸੇ ਨੇ ਸਵੇਰੇ ਦੱਸਿਆ ਪੁਲਿਸ ਨੂੰ, ਯਾਨੀ ਸਾਨੂੰ ਅਹ ਸੱਤ ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਦੋ ਉੱਥੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ। ਹੁੰਡਈ ਹੈ ਜਿਹੜੀ ਏਜੰਸੀ, ਉਹ ਬਿਲਕੁਲ ਥੋੜ੍ਹੇ ਨਾਲ ਹੀ ਹੈ। ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ। ਇੱਕ ਮੁੰਡਾ ਦਾ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋਵਾਲ ਕਲਾਂ ਦਾ, ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਰਹੀਮਾਬਾਦ ਖੁਰਦ ਦਾ। ਇਹ ਮੋਟਰਸਾਈਕਲ ਤੇ ਵੀ ਫਿਰ ਇਹਨਾਂ ਦਾ ਜਿਹੜਾ ਦਰਖਤ 'ਚ ਵੱਜਣ ਕਰਕੇ, ਮੂਹਰੇ ਤੇ ਗੱਡੀ ਦੇ ਲਾਈਟਾਂ ਪੈਣ ਕਾਰਨ, ਦਰਖਤਾਂ 'ਚ ਵੱਜਣ ਕਰਕੇ ਇਹਨਾਂ ਦੀ ਮੌਤ ਹੋ ਗਈ।
ਇਹ ਦੋਵੇਂ ਸਵਾਰ ਸੀਗੇ? ਕਿੱਥੋਂ ਕਿੱਥੇ ਜਾ ਰਹੇ ਸੀ?
ਹਾਂ, ਦੋ। ਇਹ ਇੱਧਰੋਂ ਬੜੀ ਪੁਲ ਵੱਲੋਂ ਹੁਣ ਪਿੰਡ ਨੂੰ ਜਾਂਦੇ ਹੋਣਗੇ, ਮੱਛ ਬੜੇ ਵੱਲ ਨੂੰ।
ਤੇ ਕੁਛ ਪਤਾ ਲੱਗਿਆ ਵੀ ਤੀਸਰਾ ਬੰਦਾ, ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ।
ਨਹੀਂ ਨਹੀਂ, ਹਲੇ ਉਹ ਮਤਲਬ ਨਹੀਂ, ਬਾਕੀ ਪੜ- ਪੜਤਾਲ ਚੱਲ ਰਹੀ ਹੈ। ਜੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਲ ਦੀ ਘੜੀ ਦਾ ਦੋ ਹੀ ਨੇ।
ਇਹ ਐਕਸੀਡੈਂਟ ਦਾ ਕਾਰਨ ਲਾਈਟ ਅੱਖਾਂ 'ਚ ਪੈਣ?
ਹਾਂਜੀ, ਗੱਡੀ ਦੀਆਂ ਲਾਈਟ ਅੱਖਾਂ 'ਚ ਪੈਣ ਕਾਰਨ ਤੇ ਉਹ ਗੱਡੀ ਵਾਲੇ ਮਤਲਬ ਲਾਈਟ ਪੈਣ ਕਾਰਨ ਇਹ ਕੱਚੇ ਜਾ ਕੇ ਦਰਖਤ 'ਚ ਇਹਨਾਂ ਦਾ ਮੋਟਰਸਾਈਕਲ ਵੱਜਾ, ਉਹਨਾਂ ਕਰਕੇ ਮੌਤਾਂ।